ਮੈਂ ਕਿਹਾ ਤੂੰ ਬੱਚਾ ਦੇ ਦੇ ਨਾ, ਸਾਨੂੰ ਉਹ ਮਾਰ ਦੇਣਗੇ, ਸਾਡੇ ਕੋਲ ਕੋਈ ਹੈ ਨਹੀਂ ਸੀ। ਸਾਰੇ ਆਂਢ ਗੁਆਂਢੀ ਸਾਰੇ ਵੇਖ ਰਹੇ ਤੇ ਇਹਨਾਂ ਨੂੰ ਭੰਨ ਤੋੜ ਕੀਤੀ ਇਹਨਾਂ ਨੇ। ਜੇ ਅਸੀਂ ਬੱਚਾ ਨਹੀਂ ਦਿੰਦੇ, ਸਾਨੂੰ ਮਾਰ ਦੇਣਾ ਸੀ ਜਾਨੋਂ ਉਹਨਾਂ ਨੇ।
ਆ ਵੇਖੋ ਕਿਵੇਂ ਇੱਕ ਪਿਤਾ ਆਪਣੇ ਹੀ ਸਹੁਰੇ ਘਰੋਂ ਆਪਣਾ ਬੱਚਾ ਚੁੱਕ ਕੇ ਲੈ ਗਿਆ। ਦਰਅਸਲ ਇੱਥੇ ਦੱਸਿਆ ਜਾ ਰਿਹਾ ਹੈ ਕਿ ਇਹ ਮਾਮਲਾ ਫਿਰੋਜ਼ਪੁਰ ਦਾ, ਜਿੱਥੇ ਇੱਕ ਪਿਤਾ ਦੇ ਵੱਲੋਂ ਆਪਣੇ 3 ਸਾਲ ਦੇ ਬੱਚੇ ਨੂੰ ਪਾਉਣ ਦੇ ਲਈ ਆਪਣੇ ਸਹੁਰੇ ਘਰ ਪਹੁੰਚ ਕੇ ਰਾਤ ਦੇ ਸਮੇਂ ਘਰ ਦੇ ਵਿੱਚ ਦਾਖਲ ਹੋ ਕੇ ਉਸ ਬੱਚੇ ਨੂੰ ਚੁੱਕ ਲਿਆ ਜਾਂਦਾ ਹੈ ਤੇ ਇਸੇ ਦਰਮਿਆਨ ਪਤੀ ਨੇ ਆਪਣੇ ਸਾਥੀਆਂ ਦੇ ਨਾਲ ਇੱਕ ਗੱਡੀ ਦੇ ਸ਼ੀਸ਼ੇ ਭੰਨੇ ਤੇ ਘਰ ਦੀ ਵੀ ਭੰਨਤੋੜ ਕੀਤੀ, ਜਿਸ ਦੇ ਨਾਲ ਸਾਰਾ ਸਮਾਨ ਇੱਧਰ-ਉੱਧਰ ਤੇ ਟੁੱਟਾ ਹੋਇਆ ਨਜ਼ਰ ਆਇਆ। ਦਰਅਸਲ ਪਤਨੀ ਦੇ ਪੇਕੇ ਘਰ ਪਹੁੰਚ ਕੇ ਪਤੀ ਦੇ ਵੱਲੋਂ ਆਪਣੇ ਸਾਥੀਆਂ ਦੇ ਨਾਲ ਇਹ ਭੰਨਤੋੜ ਕੀਤੀ ਗਈ, ਜਿਸ ਤੋਂ ਬਾਅਦ ਕੀ ਦੱਸਿਆ ਜਾ ਰਿਹਾ ਹੈ ਕਿ ਪਤੀ ਪਤਨੀ ਦਾ ਆਪਸ ਦੇ ਵਿੱਚ ਵਿਵਾਦ ਹੈ ਤੇ ਇਸੇ ਮਾਮਲੇ ਦੇ ਵਿੱਚ ਪਤਨੀ ਤੇ ਮਾਤਾ-ਪਿਤਾ ਵੱਲੋਂ ਕਾਫੀ ਗੰਭੀਰ ਇਲਜ਼ਾਮ ਆਪਣੇ ਜਵਾਈ ਤੇ ਲਗਾਏ ਗਏ ਤੇ ਉਹਨਾਂ ਦਾ ਕਹਿਣਾ ਹੈ ਕਿ ਜਵਾਈ ਹੀ ਘਰ ਦੇ ਵਿੱਚ ਦਾਖਲ ਹੋਇਆ, ਜਿਸ ਦੇ ਵੱਲੋਂ ਕਿ ਉਹਨਾਂ ਨੂੰ ਮਾਰਨ ਦੀਆਂ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਦਰਅਸਲ ਇਸ ਮਾਮਲੇ ਦੇ ਵਿੱਚ ਲੜਕੀ ਤੇ ਉਸਦੇ ਮਾਤਾ-ਪਿਤਾ ਦਾ ਕਹਿਣਾ ਹੈ ਕਿ ਡਾਈਵੋਰਸ ਕੇਸ ਉਹਨਾਂ ਫਾਈਲ ਕੀਤਾ ਹੋਇਆ ਹੈ ਤੇ ਕੋਰਟ ਨੇ 3 ਸਾਲ ਦੇ ਬੱਚੇ ਦੀ ਕਸਟਡੀ ਮਾਂ ਨੂੰ ਦਿੱਤੀ ਹੋਈ ਹੈ, ਪਰ ਜਿਹੜਾ ਉਸਦਾ ਪਿਤਾ ਹੈ ਉਸਦੇ ਵੱਲੋਂ ਹੁਣ ਘਰ ਦੇ ਵਿੱਚ ਦਾਖਲ ਹੋ ਕੇ ਇਸ ਤਰੀਕੇ ਨਾਲ ਬੱਚੇ ਨੂੰ ਚੁੱਕ ਕੇ ਲਿਜਾਇਆ ਗਿਆ ਤੇ ਸਮਾਨ ਦੀ ਭੰਨਤੋੜ ਕੀਤੀ ਗਈ। ਪੀੜਤ ਪਰਿਵਾਰ ਨੇ ਇਸ ਮਾਮਲੇ ਦੇ ਵਿੱਚ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ। ਉੱਥੇ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਥਾਣਾ ਸਿਟੀ ਦੇ ਐਸਐਚਓ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਪਤੀ ਪਤਨੀ ਦਾ ਆਪਸ ਦੇ ਵਿੱਚ ਵਿਵਾਦ ਚੱਲ ਰਿਹਾ ਹੈ, ਫਿਲਹਾਲ ਇਸ ਮਾਮਲੇ ਦੇ ਵਿੱਚ ਉਹ ਜਾਂਚ ਕਰ ਰਹੇ ਨੇ।
ਤੇ ਉਹਨਾਂ ਨੇ, ਮੇਰੇ ਜਵਾਈ ਨੇ, ਬੇਟੀ ਦੇ ਨਾਲ ਸਾਡਾ ਤਲਾਕ ਦਾ ਕੇਸ ਚੱਲਦਾ ਪਿਆ ਹੈ। ਬੱਚੇ ਨੂੰ ਖੋਹ ਲਿਆ ਸੀ। ਅਸੀਂ ਕੋਰਟ ਕੇਸ ਕਰਕੇ ਬੱਚਾ ਲਿਆ, ਕਸਟਡੀ ਸਾਨੂੰ ਮਿਲ ਗਈ ਹੈ। ਪਰ ਉਹ ਬਾਰ-ਬਾਰ ਇੱਥੇ ਆਂਦਾ ਸੀ, ਬੂਹਾ ਖੜਕਾਉਂਦਾ ਸੀ ਕਿ ਸਾਨੂੰ ਬੱਚਾ ਦਿਓ, ਬੱਚਾ ਦਿਓ। ਅਸੀਂ ਬੂਹਾ ਨਹੀਂ ਖੋਲ੍ਹਦੇ ਸੀ, ਉਹ ਚਲੇ ਗਏ। ਫਿਰ ਉਹ ਕੱਲ੍ਹ ਰਾਤੀ ਕੋਈ 12:30 ਵਜੇ ਕੰਧ ਟੱਪ ਕੇ ਪੰਜ ਸੱਤ ਮੁੰਡੇ ਸੀ, ਕਿਰਪਾਨੇ, ਤਲਵਾਰੇ, ਸਾਰਾ ਕੁਝ ਲੈ ਕੇ ਆਏ ਤੇ ਗਨ ਵੀ ਲੈ ਕੇ ਆਏ ਤੇ ਜਰਾ ਕੰਧ 'ਚ ਖੜ ਗਏ ਉੱਥੇ। ਆਂਢੀ ਗੁਆਂਢੀ ਨੂੰ ਉਹਨੇ ਕਿਹਾ, ਜਿੰਨੇ ਵੀ ਥੱਲੇ ਆਏ ਨਾ, ਸਾਰੇ ਨੂੰ ਗੋਲੀ ਨੂੰ ਭੁੰਨ ਦੇਂਗੇ। ਕਾਰ ਸਾਡੀ ਭੰਨਤੀ, ਸਾਡੇ ਬੂਹੇ ਭੰਨਤੇ, ਪਰਲਾ ਭੰਨਤਾ, ਸ਼ੀਸ਼ਾ ਭੰਨਤਾ, ਹੋਰ ਐਕਟਿਵਾ ਵੀ ਭੰਨਤੀ ਉਹਨਾਂ ਨੇ, ਸਾਰਾ ਕਰਤਾ। ਕਹਿੰਦਾ ਮੇਰੀ ਬੇਟੀ ਦਾ, ਇਹਦਾ ਦੇਵਰ ਕਹਿੰਦਾ ਕਿ ਬੱਚਾ ਦੇ ਦੇ, ਨਹੀਂ ਤੇ ਤਾਂ ਖੋਪੜੀ ਖੋਲ੍ਹ ਦੇ ਤੇ ਇਹਨਾਂ ਨੂੰ ਵੀ ਮਾਰ ਕਾਪੇ ਤੇ ਬੱਚਾ ਖੋਲੀਏ। ਤੇ ਮੈਂ ਕਿਹਾ ਜੇ ਮੇਰੇ ਘਰੇ ਬੇਟਾ ਨਹੀਂ ਸੀ, ਮੇਰਾ ਬੇਟਾ ਮਥੁਰਾ ਗਿਆ ਸੀ, ਜੇ ਅਸੀਂ ਨਾ ਰੋਕਦੇ ਉਹਨਾਂ ਨੂੰ, ਮੈਂ ਕਿਹਾ ਤੂੰ ਬੱਚਾ ਦੇ ਦੇ ਨਾ, ਸਾਨੂੰ ਉਹ ਮਾਰ ਦੇਣਗੇ, ਸਾਡੇ ਕੋਲ ਕੋਈ ਹੈ ਨਹੀਂ ਸੀ। ਸਾਰੇ ਆਂਢ ਗੁਆਂਢੀ ਸਾਰੇ ਵੇਖ ਰਹੇ ਤੇ ਇਹਨਾਂ ਨੂੰ ਭੰਨ ਤੋੜ ਕੀਤੀ ਇਹਨਾਂ ਨੇ। ਜੇ ਅਸੀਂ ਬੱਚਾ ਨਹੀਂ ਦਿੰਦੇ, ਸਾਨੂੰ ਮਾਰ ਦੇਣਾ ਸੀ ਜਾਨੋਂ ਉਹਨਾਂ ਨੇ। ਬਹੁਤ ਬੁਰਾ ਹਾਲ ਬਣ ਕੇ ਸਾਨੂੰ ਇਨਸਾਫ ਚਾਹੀਦਾ, ਬੱਚਾ ਜਲਦ ਤੋਂ ਜਲਦ ਚਾਹੀਦਾ। ਜਿੰਨਾ ਮੇਰਾ ਲੱਗਿਆ ਭਰਮਾਈ ਉਹ ਪੂਰਾ ਕਰੋ, ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਸਾਨੂੰ ਕੋਰਟ 'ਚ ਮਿਲੀ ਹੈ ਬੱਚਾ, ਸਾਡੇ ਕੋਲ ਕਾਗਜ਼ ਪੱਤਰ ਵੀ ਹੈਗਾ।
ਵੀਡੀਓ ਵੀ ਬਣਾਈਆਂ ਨੇ?
ਵੀਡੀਓ ਬਣਾਏ ਸਾਡੇ ਨਾਲ ਵਾਲੇ, ਅਸੀਂ ਵੀ ਬਣਾਇਆ। ਸਾਡੇ ਜਿਹੜੇ ਗੁਆਂਢੀ ਸੀ, ਉਹਨੇ ਵੇਖਿਆ ਕਾਰ ਨੂੰ ਜਿੱਥੇ ਬੰਨਿਆ, ਜਿਹਨੇ ਵੀ ਆਂਦੇ ਸੀ ਥੱਲੇ, ਪੂਰਾ ਮੁਹੱਲਾ ਨੂੰ ਪੁੱਛ ਲਓ ਸਾਡੇ ਬਾਰੇ ਕਿ ਅਸੀਂ ਕਿਹੋ ਜਿਹੇ ਹਾਂ।
ਸਾਰਿਆਂ ਨੇ ਸਾਰੇ ਪੂਰੀ ਗਲੀਆਂ ਨੇ ਬਣਾਈ।
ਸਾਰਾ ਮੁਹੱਲਾ ਸਾਥ ਹੈ। ਕਹਿੰਦਾ ਅਸੀਂ ਥੱਲੇ ਤਾਂ ਨਹੀਂ ਆ ਰਹੇ, ਕਹਿੰਦਾ ਇੱਟਾਂ ਮਾਰਾਂਗੇ।
ਕਦੋਂ ਦਾ ਕੇਸ ਚੱਲ ਰਿਹਾ ਬੇਟੀ ਦਾ ਔਰ ਕੀ ਕੀ ਹੋਇਆ?
ਬੇਟੀ ਦਾ ਆਪਣਾ 14 ਅਪ੍ਰੈਲ, 14 ਅਪ੍ਰੈਲ ਨੂੰ ਅਸੀਂ ਬੱਚੇ ਦਾ ਕੀਤਾ ਸੀ ਕਿ ਸਾਨੂੰ ਬੱਚਾ ਚਾਹੀਦਾ ਕੋਰਟ ਚੋਂ। ਫਿਰ ਸਾਡਾ ਚੱਲਦਾ ਰਿਹਾ, ਚੱਲਦਾ ਰਿਹਾ, ਸਾਨੂੰ ਮਿਲਿਆ 26 26 14 ਸਤੰਬਰ ਨੂੰ ਸਾਨੂੰ ਬੱਚਾ ਮਿਲ ਗਿਆ।
जुलाई, 14 सितंबर को।
ਤਾਂ ਉਹਨਾਂ ਨੂੰ ਪਤਾ ਲੱਗਿਆ ਇਹਨਾਂ ਨੂੰ ਬੱਚਾ ਮਿਲ ਗਿਆ ਹੈ। ਤਾਂ ਹੁਣ ਅਸੀਂ ਲਾਤਾ ਹੁਣ ਤਲਾਕ ਦਾ ਕੇਸ, ਕਤੇ ਨਹੀਂ ਜਾਣਾ। 4 ਮਹੀਨਿਆਂ ਨੇ ਬੱਚਾ ਖੋ ਕੇ ਰੱਖ ਲਿਆ, ਜਿਹੜਾ ਬੱਚਾ ਦਾ ਦੁੱਧ ਪੀਂਦਾ ਸੀ, ਤਰਸਾਤਾ ਇਹਨੂੰ ਕਿਹਾ ਕਿ ਬੱਚਾ ਉਦੋਂ ਸੀ 2.5 ਸਾਲ ਦਾ ਸੀ।
ਕਿੰਨੇ ਕਿੰਨੇ ਮਹੀਨੇ ਦਾ ਬੱਚਾ ਹੈ? ਹੁਣ ਬੱਚਾ ਕਿੰਨੇ ਸਾਲ ਦਾ?
ਹੁਣ 3 ਸਾਲ ਦਾ ਹੋ ਗਿਆ ਸਤੰਬਰ 'ਚ, 11 ਸਤੰਬਰ 'ਚ ਬੇਟਾ ਹੈਗਾ ਹੁਣ ਹੋ ਗਿਆ ਹੈ।
ਬੇਟਾ?
ਤਾਂ ਕਰਕੇ ਅਸੀਂ ਇਨਸਾਫ ਚਾਹੀਦਾ, ਜਾਨ ਬਚ ਗਈ ਹੈ। ਇਹੋ ਵਤਨ ਸਾਨੂੰ ਮਾਰ ਕੇ ਚੱਲ ਜਾਂਦੇ। ਅਸੀਂ ਉਹੋ ਜਿਹੇ ਬੰਦੇ ਨਹੀਂ ਕਿ ਜੋ ਉਹਨਾਂ ਨੂੰ ਇਹੋ ਜਿਹਾ ਜਵਾਬ ਦੇਵੇ। ਅਸੀਂ ਵੀ ਕਰ ਸਕਦੇ ਸੀ, ਪਰ ਨਹੀਂ।
पायल है मेरा। मेरे हस्बैंड के साथ डिस्प्यूट चल रहा है 31 मार्च से। उसके बाद मैंने केस कोर्ट में लगाया अपनी चाइल्ड कस्टडी से। इन्होंने मेरा बच्चा मतलब कि मेरे से खोस लिया था, तो मुझे घर से ਕੱਢ दिया था। मेरी फैमिली मुझे कैसे लेकर आई, वहाँ पे बहुत गाली गलोच भी हुआ। उसके बाद मतलब कि केस चलता रहा हमारा, तो 14 सितंबर को मेरा चाइल्ड की कस्टडी मुझे मिल गई। उसके बाद से मेरे हस्बैंड ने हमें बहुत धमकियां दी, घर पे आके ਬੂਹੇ ਭੰਨੇ, ਵਾਧੂ कुछ करा, सब बीच बीच में आके धमकियां, फ़ोन पे वक्त देनी। मेरे भाई को भी बहुत धमकियां दी, उसके ऑफिस भी चला जाता था। उसके बाद कल रात को मतलब 12:15 बजे का टाइम था, तो उससे एक दिन पहले भी वो आया था, तो 11 बजे तक ਬੂਹਾ खड़काता रहा कि हाँ खोलो, मेरे को बच्चा चाहिए, मैं तो बच्चा लेके जाऊंगा, मैं तो गोलियां मारूंगा, मैं ये करूंगा, मैं वो करूंगा। उसके बाद मतलब कि कल रात को 12:15 बजे वो आया, तो उसने आके मतलब कि गेट पे थे चार पांच बंदे थे, वो टपे आए गेट से टप के साथ ही उन्होंने मतलब कि गोलियां चलानी शुरू कर दी। उसके बाद उसने ईंटें चलाई। ईंटें चलाने के बाद उसने मेरे फर्स्ट रूम का डोर मतलब कि तोड़ना स्टार्ट करा। उसके बाद वहाँ पे मतलब कि तोड़बन करके वो सेकंड रूम से इसने एंट्री ली तोड़ तोड़ के, कापे किरपान सब कुछ था उनके पास। तो हम थर्ड रूम में लुक गए थे। उसके बाद उसने तीसरे रूम में मतलब कि मेरे डैडी और मेरे चाचा ने मतलब कि पकड़ के रखा था डोर। फिर भी मैंने उन्होंने कहा कि इसको भी कापे से ही मार दे, तो उन्होंने एंटर ली, तो मेरे को कहते कि हाँ तू साइड हो जा, तेरे मार दूंगा अगर तू बच्चा नहीं देगी तो। इसलिए हमें अपनी जान बचाने के लिए अपना बच्चा देना पड़ा। उन्होंने मतलब कि बहुत ही ज़्यादा यहाँ पे तोड़भन की है। अब चाइल्ड कस्टडी तो मेरे पास ही है मेरे बच्चे की और मेरा डिवोर्स का केस लगा हुआ है, तो वो ले गया 3 साल का मेरा बच्चा।
क्या मांग करते?
मांग ये कि एक तो मेरा बच्चा मुझे वापस मिला जाए और उनको सख्त से सख्त उन पर कोई कार्रवाई की सजा दी जाए उनको, और तीसरा जो हमारे नुकसान है उसकी भरपाई कर दें।
एक पिता को क्या इतनी हो गई कि उसको बच्चा लेने के लिए ऐसा रास्ता अपनाना पड़ा?
पिता को इसलिए करके कुछ हो गया था, मतलब कि वो उसको तो बच्चा भी नहीं चाहिए। जिस बाप ने ये कह दिया कि हाँ मैं अपना बच्चा नहर में फेंक दूंगा, उसको बच्चा नहीं चाहिए था, उसको बस मुझे ही तंग करना है, इस करके वो बच्चा ले गया और कोई रीजन नहीं है।
4 महीने उसने मुझे भी तड़फाया, कोर्ट कचहरी के धक्के मैं ही खा रही, उसने कभी नहीं खाए। तरीकों पे मैं ही जाती हूँ, वो नहीं जाता।
आपका डिवोर्स का केस चल रहा है?
हाँ जी।
क्या नाम है आपका?
पायल।
ਮੇਰਾ ਨਾਮ ਪਵਨ ਕੁਮਾਰ ਹੈ ਜੀ, ਮੈਂ ਹਾਸਿੰਗ ਬੋਰਡ ਦਾ ਨਿਵਾਸੀ ਹਾਂ ਤੇ ਕੱਲ ਕੁਝ ਮੁੰਡੇ ਆਏ ਹੈਗੇ, ਇਹ ਲੈ ਮੇਰਾ ਜਵਾਈ ਲੈ ਕੇ ਆਇਆ ਹੈਗਾ ਨਾਲ, ਤੇ ਇਹਨਾਂ ਨੇ ਆ ਕੇ ਸਾਰੀ ਤੋੜ ਭੰਨ ਕੀਤੀ ਹੈਗੀ ਤੇ ਬੱਚਾ ਖੋ ਕੇ ਲੈ ਗਏ ਹੈ, ਜਿਹਦੀ ਕਸਟਡੀ ਇਸ ਨੂੰ ਕੋਰਟ ਵੱਲੋਂ ਮਿਲੀ ਹੋਈ ਹੈ, ਫਿਰ ਵੀ ਉਹ ਬੱਚਾ ਨਾ ਖੋ ਕੇ ਲੈ ਗਏ ਹੈ। ਹਥਿਆਰ ਦੇ ਦਮ ਤੇ ਆਏ ਸੀਗੇ, ਉਹਨਾਂ ਕੋਲ ਹਥਿਆਰ ਬਹੁਤ ਬਹੁਤ ਸਾਰੇ ਸੀਗੇ, ਸਾਡੇ ਕੋਲ ਕੁਝ ਵੀ ਨਹੀਂ ਸੀਗਾ।
ਹੋਇਆ ਕੀ ਸੀਗਾ ਰਾਤ ਨੂੰ?
ਰਾਤ ਨੂੰ ਅਸੀਂ ਪਏ ਹੋਏ ਸੀਗੇ ਤੋ ਆਏ ਆ, ਆ ਕੇ ਉਹਨਾਂ ਨੇ ਕੰਧਾਂ ਟੱਪੀਆਂ, ਕੰਧਾਂ ਟੱਪ ਕੇ ਛਾਲਾਂ ਮਾਰ ਕੇ ਅੰਦਰ ਆ ਗਏ ਨੇ ਔਰ ਆ ਕੇ ਤੋੜ ਭੰਨ ਸ਼ੁਰੂ ਕਰਤੀ ਜੀ।
ਕੀ ਕੀਤਾ ਉਹਨਾਂ ਨੇ?
ਉਹਨਾਂ ਨੇ ਬੂਹੇ ਬਾਰੀਏ ਭੰਨੇ ਆ, ਭੰਨ ਕੇ ਅੰਦਰ ਆ ਗਏ ਆ, ਆ ਕੇ ਸਾਡੇ ਤੇ ਅਟੈਕ ਕੀਤਾ ਉਹਨਾਂ ਨੇ। ਅਟੈਕ ਕਰਕੇ ਬੱਚਾ ਖੋਇਆ, ਬੱਚਾ ਖੋ ਕੇ ਲੈ ਗਏ ਤੇ ਆਪਣਾ ਫਾਇਰ ਵੀ ਕੀਤੇ ਉਹਨਾਂ ਨੇ, ਨਾਲੇ ਕਹਿੰਦੇ ਆਜੋ ਜਿੰਨੇ ਵੀ ਆਣਾ ਗਲੀ 'ਚ।
ਕੀ ਕੀ ਤੋੜ ਭੰਨ ਕੀਤਾ?
ਇੱਕ ਐਕਟੀਵਾ ਹੈ, ਇੱਕ ਕਾਰ ਹੈਗੀ, ਬਾਕੀ ਬੂਹੇ ਬਾਰੀ ਹੈਗੀ, ਇੱਕ ਉਹ ਵਾਸ਼ ਸਟੇਸ਼ਨ ਹੈਗੀ।
ਸਾਰਾ ਤੋੜ ਦਿੱਤਾ?
ਹਾਂਜੀ, ਸਾਰਾ ਤੋੜਤਾ, ਬੜਾ ਬਾਰੀਆਂ, ਸ਼ੀਸ਼ੇ ਸਾਰੇ ਭੰਨਤੇ ਉਹਨਾਂ ਨੇ।
ਤਾਂ ਕੀ ਕਹਿ ਕੀ ਰਹੇ ਸੀਗੇ ਉਹ? ਬੱਚੇ ਨੂੰ ਲੈ ਗਏ?
ਹਾਂ, ਕਹਿੰਦੇ ਅਸੀਂ ਬੱਚਾ ਲੈਣਾ ਹੈ, ਬੱਚਾ ਲੈ ਕੇ ਜਾਣਾ ਹੈ। ਫਿਰ ਉਹ ਜਾਣ ਤੋਂ ਬਾਅਦ ਨੇ ਮਗਰੋਂ ਜਦ ਬੱਚਾ ਲੈ ਕੇ ਇੱਥੋਂ ਚਲੇ ਗਏ ਹੈ, ਉਹਨੇ ਫਿਰ ਫੋਨ ਕੀਤਾ ਜਵਾਈ ਨੇ ਮੇਰੇ ਨੇ ਤੇ ਮੇਰੇ ਵੱਡੇ ਜਵਾਈ ਦੇ ਮੁੰਡੇ ਨੂੰ ਕਹਿੰਦਾ, ਹੁਣ ਅਸੀਂ ਮੁੰਡਾ ਤਾਂ ਲੈ ਗਏ, ਹੁਣ ਤੇਰਾ ਮੁੰਡਾ ਚੱਕ ਕੇ ਲੈ ਜਾਣਾ।
ਕੀ ਮੰਗ ਕਰਦੇ?
ਮੰਗ ਸਾਨੂੰ ਇਨਸਾਫ ਦਿਲਾਇਆ ਜਾਏ, ਜਿਹੜਾ ਇਹ ਨੁਕਸਾਨ ਹੈਗਾ ਇਹ, ਨਾਲੇ ਬੱਚੇ ਦੀ ਸਾਨੂੰ ਕਸਟਡੀ ਮਿਲਣੀ ਚਾਹੀਦੀ ਵਾਪਸ। ਬੱਚਾ ਜਿਹੜਾ ਖੋ ਕੇ ਲੈ ਗਏ, ਭੱਜੇ ਹੋਏ, ਫਰਾਰ ਹੈ ਘਰੋਂ, ਪਤਾ ਨਹੀਂ ਕਿੱਥੇ ਗਏ ਕਿੱਥੇ ਨਹੀਂ ਗਏ ਨੇ। ਔਰ ਬਾਕੀ ਸਾਡੀ ਮੰਗ ਇਹੀ ਹੈ, ਜਿਹੜਾ ਸਾਡਾ ਨੁਕਸਾਨ ਹੋਇਆ ਉਹ ਸਾਨੂੰ ਭਰਪਾਈ ਕਰਨ ਇਹਦੀ।
ਕੀ ਨਾਮ ਹੈ ਤੁਹਾਡਾ?
ਪਵਨ ਕੁਮਾਰ।
ਇਹ ਤਕਰੀਬਨ 6 ਮਹੀਨੇ ਪਹਿਲਾਂ ਜਿਹੜੀ ਹੈ ਉਹਦੀ ਉਹ ਜਿਹੜਾ ਬੱਚੇ ਦੀ ਮਾਂ-ਬਾਪ ਉਹਨਾਂ ਦਾ ਆਪਸ ਵਿੱਚ ਦੀ ਜਿਹੜਾ ਝਗੜਾ ਹੋਇਆ ਅਤੇ ਉਹ ਦੋਨੋਂ ਜਾਣੇ ਵੱਖ-ਵੱਖ ਰਹਿਣ ਲੱਗ ਪਏ। ਜਿਹੜੀ ਉਹ ਬੱਚੇ ਦੀ ਮਾਂ ਉਹ ਹੁਣ ਇਸ ਟਾਈਮ ਆਪਣੇ ਮਾਂ-ਬਾਪ ਪਾਸ ਰਹਿ ਰਹੀ ਸੀਗੀ। ਕੱਲ੍ਹ ਕਰੀਬ ਸ਼ਾਮ ਨੂੰ ਉਹ ਜਿਹੜਾ ਉਸ ਬੱਚੇ ਦਾ ਬਾਪ ਹੈ ਉਹ ਆਇਆ ਤੇ ਬੱਚੇ ਨੂੰ ਉਠਾ ਕੇ ਲੈ ਗਿਆ। ਇਸ ਸੰਬੰਧੀ ਜਿਹੜਾ ਮੌਕੇ ਤੇ ਜਾ ਕੇ ਅਸੀਂ ਤਫਤੀਸ਼ ਕੀਤੀ ਹੈ ਤੇ ਹੁਣ ਦਰਖਾਸਤ ਦੀ ਪੜਤਾਲ ਚੱਲ ਰਹੀ ਹੈ। ਜੇ ਐਸੀ ਸੂਰਤ ਹੋ ਗਈ ਵੈਸੀ ਅਗਲੀ ਕਾਰਵਾਈ ਕੀਤੀ ਜਾਊ।
ਸਰ, ਘਰ ਦੀ ਭੰਨ ਤੋੜ ਵੀ ਕੀਤੀ ਗਈ?
ਹਾਂ, ਉਹ ਉੱਥੇ ਮਤਲਬ ਮਾੜੀ ਮੋਟੀ ਭੰਨ ਤੋੜ ਉਹਨੇ ਕੀਤੀ ਹੈ।
ਅੱਗੇ ਕਾਰਵਾਈ ਕੀਤੀ ਜਾ ਰਹੀ?
ਜੀ।